ਤੇਰੇ ਖੱਟੇ ਵੇ ਜਾਮਣੀ, ਕਦੇ ਨਾ ਖਾਧੇ ਰਸ ਪੇੜੇ ਵੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵਿਹੜੇ ਵੇ, ਤੂੰਬਾ ਵੱਜਦਾ ਜ਼ਾਲਮਾ। ਵਹੁਟੀ ਤਾਂ ਕੇਲਾ ਕੇਲਾ ਕਰਦੀ ਐ, ਭੈਣ ਬਖਤਿਆਰ ਕੌਰ ਸੱਸ ਕਹਿੰਦੀ ਮਹਿੰਗੇ ਭਾਅ ਤੋਂ ਡਰਦੀ ਆ। ਗੱਡੀ ਰੋਕ ਡਰੇਵਰ ਵੇ, ਮੈਂ ਭੁੱਲ ਭੁਲੇਖੇ ਚੜ੍ਹ ਗਈ ਆ। ਗੱਡੀ ਰੋਕ ਡਰੇਵਰ ਵੇ, ਮੈਂ ਭੁੱਲ ਭੁਲੇਖੇ ਚੜ੍ਹ ਗਈ ਆ।
ਵੈਰੀ ਗੁੱਡ ਮੰਮਾ। ਸਾਰੀਆਂ ਚੀਜ਼ਾਂ ਤੇ ਤੁਸੀਂ ਬੋਲੀ ਪਾ ਦਿੰਦੇ ਹੋ, ਸਾਰੇ ਸ਼ਬਦ ਵੀ ਗਾ ਲੈਂਦੇ ਹੋ, ਇਹ ਕਿੱਥੋਂ ਸਿੱਖ ਕੇ ਆਉਂਦੇ ਹੋ?
ਇਹ ਤੂੰ ਦਰੀਆਂ ਕਰ ਲੈ ਖੜੀਆਂ ਨੀ, ਤੇਰੇ ਨਾਲੋਂ ਮੈਂ ਤਕੜੀ। ਕੁੱਲ ਪੰਜ ਜਮਾਤਾਂ ਪੜ੍ਹੀਆਂ ਨੀ, ਤੇਰੇ ਨਾਲੋਂ ਮੈਂ ਤਕੜੀ।
ਬੱਲੇ ਬੱਲੇ।
ਸਾਡੇ ਸਕੂਲ ਦੇ ਵਿੱਚ ਸੀ, ਖੋ ਖੋ ਚ ਮੈਂ ਸੀ, ਦੌੜ ਚ ਮੈਂ ਸੀ, ਖਾਲੀ ਘੜਾ ਲੈ ਕੇ ਉੱਡਿਆ ਕਰਦੀ।
ਤੁਹਾਡੀਆਂ ਤਾਂ ਪੰਜ ਜਮਾਤਾਂ ਵੀ ਬੀਏ ਪਾਸ ਨੂੰ ਵੀ ਫੇਲ ਕਰਦੀਆਂ ਨੇ, ਜਿਹੜੀਆਂ ਐਮਏ ਕਰੀ ਫਿਰਦੀਆਂ ਨੇ ਹੁਣ ਕੁੜੀਆਂ।
ਉਹ ਵੀ ਵਾਲਾ ਕੀ ਕਰੂਗਾ ਜਦ ਸਾਰੇ ਪਾਸੇ ਤਾਂ ਪਹੁੰਚ ਗਈ ਮੈਂ।
ਤੁਸੀਂ ਖੇਡਾਂ ਤੁਸੀਂ ਬਣਾ ਦਿੰਦੇ ਹੋ, ਤੁਹਾਨੂੰ ਰੂਪਨ ਦਿਓਲ ਬਜਾਜ ਸਨਮਾਨਿਤ ਕਰਕੇ ਗਏ ਆ, ਹਰ ਇੱਕ ਦੇ ਤੁਸੀਂ ਫੋਟੋ ਬਣਾਉਂਦੇ ਹੋ, ਹਰ ਇੱਕ ਜਗ੍ਹਾ ਤੇ ਤੁਸੀਂ ਇਨਾਮ ਲੈ ਕੇ ਆਉਂਦੇ ਹੋ।
ਕੋਈ ਕੋਈ ਵੀ ਨਹੀਂ ਗਈ ਨਾ ਅਮੀਰ ਕਰਦੀ ਨਾ ਲਵੇ ਦੀ ਕਿਤੇ ਵੀ ਨਹੀਂ ਕੋਈ ਟੱਪੀ ਚੰਡੀਗੜ੍ਹ।
ਆਹ ਦੇਖੋ, ਮਾਤਾ ਗੁਰਦੇਵ ਕੌਰ ਜੀ ਇਨਾਮ ਲੈਣ ਲੱਗੇ ਹੋਏ ਨੇ। ਆਹ ਦੇਖੋ ਜੀ, ਬਹੁਤ।